ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਦੇਖੋ, ਅ, ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਦੇਸ਼ ਦੇ ਆਜ਼ਾਦੀ ਨੂੰ, ਦੇਸ਼ ਦੇ ਸੰਵਿਧਾਨ ਨੂੰ, ਹਰ ਵਰਗ ਦੀ ਭਲਾਈ ਲਈ ਜੋ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਅਰਜਨ ਮਲਕ ਖੜਗੇ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਸਾਡੇ ਆਪੋਜੀਸ਼ਨ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਦੀਆਂ ਜੋ ਨੀਤੀਆਂ, ਜੋ ਫੈਸਲੇ ਔਰ ਜਿਸ ਤਰ੍ਹਾਂ ਦੇ ਦ੍ਰਿੜ ਇਰਾਦੇ ਨਾਲ ਉਹ ਆਮ ਵਰਗ ਦੀ ਲੜਾਈ ਲੜ ਰਹੇ ਨੇ, ਉਹਨੂੰ ਦੇਖਦੇ ਹੋਏ ਕਾਂਗਰਸ ਪਾਰਟੀ 'ਚ ਨੌਜਵਾਨ ਸਾਥੀਆਂ ਦਾ, ਸਾਡੇ ਪੁਰਾਣੇ ਕੋਈ ਸਾਥੀ ਜੋ ਕੋਈ ਨਾਰਾਜ਼ ਬੈਠੇ ਸੀ ਕਿਸੇ ਕਾਰਨ ਕਰਕੇ, ਉਹ ਦੁਬਾਰਾ ਕਾਂਗਰਸ ਵਾਪਸੀ ਕਰ ਰਹੇ ਨੇ।
ਕਿਵੇਂ ਦੇਖਦੇ ਜੇ ਕਾਂਗਰਸੀ ਦੁਬਾਰਾ ਤੁਹਾਡੇ ਦੁਬਾਰਾ ਫਿਰ ਤੁਹਾਡੀ ਜੁਆਇਨ ਕਰ ਰਹੇ ਨੇ, ਜਿਹੜੇ ਭੱਜੇ ਚਲੇ ਗਏ ਸੀ, ਕਿਵੇਂ ਦੇਖਦੇ ਹੋ ਉਹਨਾਂ ਨੂੰ? ਕੀ ਜਿਹੜੇ ਕਾਂਗਰਸੀ ਹੁਣ ਨਾਰਾਜ਼ ਬੈਠੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇੱਕ ਦੌਰ ਸੀ ਜਦੋਂ ਵਰਕਰ ਦੀ ਪੁੱਛ ਨਹੀਂ ਸੀ। ਇੱਕ ਦੌਰ ਆਇਆ ਸੀ ਜਦੋਂ ਸਾਡੇ ਲੀਡਰ ਆਪਣੇ ਘਰਾਂ ਤੋਂ ਬਾਹਰ ਨਹੀਂ ਆਏ। ਹੁਣ ਤਕਰੀਬਨ ਦੋ ਸਾਲ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਜਦੋਂ ਦੀ ਕਮਾਨ ਸਾਂਭੀ ਹੈ, ਉਸ ਤੋਂ ਬਾਅਦ ਪ- ਕਾਂਗਰਸ ਪਾਰਟੀ 'ਚ ਬਹੁਤ ਵੱਡੀ ਚੇਂਜ ਆਈ ਹੈ। ਉਹ ਹਰ ਕਾਂਗਰਸੀ ਵਰਕਰ ਨੂੰ, ਹਰ ਕਾਂਗਰਸੀ ਲੀਡਰ ਨੂੰ ਨਾਲ ਲੈ ਕੇ ਚੱਲਦੇ ਨੇ ਤੇ ਉਸ ਦੇ ਉਹਨਾਂ ਤੋਂ ਪ੍ਰਭਾਵਿਤ ਘਰ 'ਚ ਬੈ- ਬੈਠ ਗਏ ਸੀ, ਉਹ ਹੁਣ ਆ ਕੇ ਕਾਂਗਰਸ ਦੀ ਸੇਵਾ ਕਰਨਾ ਚਾਹੁੰਦੇ ਨੇ ਤੇ ਮੈਨੂੰ ਬੜੀ ਖੁਸ਼ੀ ਹੈ। ਇਹ ਸਾਡੇ ਸੁਖਦਰਸ਼ਨ ਮਿੱਤਲ ਜੀ, ਜੋ ਮੇਰੇ ਬਹੁਤ ਪੁਰਾਣੇ ਸਾਥੀ ਨੇ, ਅਸੀਂ ਜਵਾਨੀ ਦੇ ਹੀ ਬਲਕਿ ਸਾਥੀ ਹਾਂ, ਤੇ ਉਹ ਇਸ- ਦੁਬਾਰਾ ਸਾਡੇ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਿਨਾਂ ਸ਼ਰਤ ਸਾਡੇ ਸ਼ਾਮਲ ਹੋਏ ਨੇ ਤੇ ਮੈਂ ਇਹਨਾਂ ਨਾਲ ਇੱਥੇ welcome ਕਰਦਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਔਰ ਉਮੀਦ ਕਰਦਾ ਵੀ ਇਹ ਪਾਰਟੀ ਦੀ ਮਜ਼ਬੂਤੀ ਲਈ ਦਿਨ ਰਾਤ ਇੱਕ ਕਰਨਗੇ। ਖਾਸ ਤੌਰ ਤੇ ਜਿਹੜੀਆਂ ਸਾਡੀਆਂ ਹੁਣ ਲੋਕ ਸਭਾ ਦੀਆਂ ਇਲੈਕਸ਼ਨਾਂ ਨੇ, ਉਹਦੇ ਵਾਸਤੇ ਸਾਨੂੰ ਇਹਨਾਂ ਦੇ ਆਉਣ ਨਾਲ ਸਾਨੂੰ ਬਹੁਤ ਫਾਇਦਾ ਹੋਊਗਾ।
ਮੇਰਾ ਨਾਮ ਹੈ ਸਮਿਤ ਠਾਕੁਰ।
ਹੁਣ ਠਾਕੁਰ ਜੀ, ਅੱਜ ਤੁਸੀਂ ਜੁਆਇਨਿੰਗਾਂ ਕਰਾ ਰਹੇ ਹੋ, ਕਾਂਗਰਸ ਦੇ ਜਿਹੜੇ ਨਾਰਾਜ਼ ਉਹਨਾਂ ਨੂੰ ਲੈ ਕੇ ਆ ਰਹੇ ਹੋ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਕਾਂਗਰਸ ਪਾਰਟੀ ਇੱਕ ਮਜ਼ਬੂਤ ਪਾਰਟੀ ਹੈ, ਡੇਢ ਸੌ ਸਾਲ ਪੁਰਾਣੀ ਪਾਰਟੀ ਹੈ। ਲੋਕ ਇਹਨਾਂ ਨੂੰ ਪਸੰਦ ਕਰਦੇ ਹੈ। ਇਸੀ ਕਰਕੇ ਸਾਡੀ ਪਾਰਟੀ 'ਚ ਲੋਕ ਵੱਧ ਚੜ੍ਹ ਕੇ ਅੱਗੇ ਆ ਰਹੇ ਹੈ। ਸਾਡੀ ਪਾਰਟੀ ਜੋ ਵੀ ਕਰਦੀ ਹੈ, ਸਹੀ ਕਰਦੀ ਹੈ, ਸੰਵਿਧਾਨ ਕੇ ਅੰਡਰ ਕਰਦੀ ਹੈ, ਦੇਸ਼ ਹਿੱਤ ਲਈ ਦੇਖਦੀ ਹੈ, ਠੀਕ ਹੈ ਜੀ। ਤਾਂ ਹੀ ਸਾਡੇ ਲੋਕ ਕਾਂਗਰਸ ਪਾਰਟੀ ਨੂੰ ਬਹੁਤ ਪਸੰਦ ਕਰਦੇ ਹੈ। ਕੁਝ ਕਮੀਆਂ ਕਰਕੇ, ਕਮੀਆਂ ਕਹਿ ਲਓ ਜਾਂ ਕੁਝ ਕਹਿ ਲਓ, ਬੀਜੇਪੀ ਪਾਰਟੀ ਕੁਝ ਵੀ ਬੋਲੀ ਜਾ ਰਹੀ ਹੈ ਕਿ ਤੁਹਾਡੇ ਘਰ ਦਾ ਸੋਨਾ ਵੇਚ ਦਾਂਗੇ, ਪ੍ਰਧਾਨ ਮੰਤਰੀ ਜੀ ਕਹਿ ਰਹੇ ਹੈ ਮਕਾਨ ਵੇਚ ਦੇਂਗੇ, ਜੋ ਗਲਤ ਗੱਲ ਹੈ। ਤੋ ਲੋਕੀ ਪਰੇਸ਼ਾਨ ਹੈ ਬੀਜੇਪੀ ਤੋਂ।
ਸੰਵਿਧਾਨ ਨੂੰ ਬਹੁਤ ਖਤਰਾ ਹੈ ਹਿੰਦੁਸਤਾਨ 'ਚ, ਉਸ ਨੂੰ ਲੈ ਕੇ ਲੋਕੀ ਬਹੁਤ ਗੁੱਸੇ 'ਚ ਹੈ ਔਰ ਸਾਨੂੰ ਪੱਕਾ ਵਿਸ਼ਵਾਸ ਹੈ ਕਿ ਕਾਂਗਰਸ ਪਾਰਟੀ ਸੈਂਟਰ 'ਚ ਜ਼ਰੂਰ ਆਊਗੀ।
ਸੁਦਰਸ਼ਨ ਜੀ ਨੂੰ ਤੁਸੀਂ ਬਲਾਕ ਪ੍ਰਧਾਨ ਅਹੁਦਾ ਦਿੱਤਾ ਤਾਂ ਕਿਵੇਂ ਦੇਖਦੇ ਹੋ ਤੁਸੀਂ ਅੱਜ ਨਰੇਸ਼ ਦੁੱਗਲ ਜੀ ਦੇ ਫੋਟੋ ਆਇਆ, ਕਿਵੇਂ ਦੇਖਦੇ ਹੋ ਤੁਸੀਂ?
ਨਰੇਸ਼ ਦੁੱਗਲ ਜੀ ਪ੍ਰਧਾਨ ਜੀ ਸਾਡੇ ਬਹੁਤ ਹੀ ਮਿਹਨਤੀ ਪ੍ਰਧਾਨ ਹੈ, ਮਿਹਨਤੀ ਵਰਕਰ ਹੈ ਤੇ ਹੁਣ ਸੁਦਰਸ਼ਨ ਸੁਦਰਸ਼ਨ ਮਿੱਤਲ ਜੀ ਜੋ ਕਿ ਜੋ ਪੁਰਾਣੇ ਵਰਕਰ ਹੈ, ਸਾਨੂੰ ਪਤਾ ਹੀ ਹੈ ਕਿ ਅਣਦੇਖੀ ਹੋ ਰਹੀ ਸੀ ਵਰਕਰਾਂ ਦੀ, ਉਹਨਾਂ ਨੂੰ ਅਸੀਂ ਦੂਰ ਕਰਾਂਗੇ ਹਰ ਵਰਕਰ ਦੀ। ਤੇ ਕਾਂਗਰਸ ਪਾਰਟੀ ਨੂੰ ਮੈਂ ਤੁਹਾਨੂੰ ਕਿਹਾ ਹੀ ਕਿ ਪਸੰਦ ਕਰਦੇ ਆ ਤੇ ਸੁਦਰ- ਸੁਦਰਸ਼ਨ ਮਿੱਤਲ ਦੀ ਇਸੀ ਚੀਜ਼ ਨੂੰ ਦੇਖਦੇ ਹੋਏ ਕਾਂਗਰਸ ਪਾਰਟੀ 'ਚ ਜੁਆਇਨ ਹੋਏ ਆ, ਪਾਰਟੀ ਕੇ ਨਾਲ ਚੱਲਣਗੇ ਔਰ ਅਸੀਂ ਵਰਕਰਾਂ ਨੂੰ ਪੂਰਾ ਅੱਗੇ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿੱਤੇ ਲੋਕ ਸਭਾ ਇਲੈਕਸ਼ਨਾਂ ਵਿੱਚ ਆਈਆਂ ਨੇ, ਕਿਵੇਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਅਪੀਲ ਕਰਾਂਗਾ ਲੋਕਾਂ ਨੂੰ ਕਿ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ, ਕਾਂਗਰਸ ਪਾਰਟੀ ਨੂੰ ਅੱਗੇ ਵਧਾਓ, ਕਾਂਗਰਸ ਪਾਰਟੀ ਦੇ ਕੈਂਡੀਡੇਟ ਧਰਮਵੀਰ ਗਾਂਧੀ ਜੀ ਨੂੰ ਜਿਤਾਓ ਆਪਣੇ ਆਸ਼ੀਰਵਾਦ ਨਾਲ ਤੇ ਮਜ਼ਬੂਤ ਹੋ ਕੇ ਤੁਸੀਂ ਸੰਵਿਧਾਨ ਦਾ ਔਰ ਦੇਸ਼ ਦਾ ਖਿਆਲ ਰੱਖੋ ਕਿ ਕਿਸੇ ਖਤਰੇ 'ਚ ਨਾ ਆਉਣ। ਅਸੀਂ ਸੰਵਿਧਾਨ ਪਹਿਲਾਂ ਬਹੁਤ ਖਤਰੇ 'ਚ ਹੈ ਤੋ ਬੀਜੇਪੀ ਤੋਂ ਬਹੁਤ ਮਹਿੰਗਾਈ ਕਰਕੇ ਪਰੇਸ਼ਾਨ ਹੈ ਲੋਕ ਔਰ ਕਾਂਗਰਸ ਪਾਰਟੀ ਨੂੰ ਮੈਨੂੰ ਪੂ- ਪੂਰਾ ਜਨਤਾ ਤੇ ਵਿਸ਼ਵਾਸ ਹੈ ਕਾਂਗਰਸ ਪਾਰਟੀ ਨੂੰ ਜਿਤਾਉਣਗੇ।